बंदा भी रला सकदा।
ਅੱਜ ਦਾ ਦਿਨ ਸੁਲੱਖਣਾ ਨਿਤ ਨਿਤ ਆਵੇ, ਅੱਜ ਦਾ ਦਿਨ। ਜਿੱਦੇ ਵੀ ਬੇਟਾ ਤੁਸੀਂ ਜਨਮੇ, ਬੇਟਾ ਸਾਡੀ ਮਾਵਾਂ ਨੇ ਖਾਧੀ ਵੇਖੀ, ਕੰਧੀਂ ਚਾਨਣ ਹੋ ਗਿਆ, ਸਾਡਾ ਜੱਗ ਵਿੱਚ ਪੈ ਗਿਆ ਜੀ ਅੱਜ ਦਿਨ ਰੰਗਲੇ ਸੀਰ।
ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਭੈਣਾਂ ਪਈਆਂ ਗਾਉਂਦੀਆਂ ਭਰਾਵਾਂ ਦੀਆਂ ਘੋੜੀਆਂ, ਜੋੜੀਆਂ ਦੇ ਸ਼ਗਨ ਮਨਾ।
ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦਿਆਂ ਚਾਵਾਂ ਦੀ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦਿਆਂ ਚਾਵਾਂ ਦੀ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ ਤੇ ਖੁਸ਼ੀਆਂ ਲਿਆਉਂਦੀ ਏ ਲੋਹੜੀ।
ਖੁਸ਼ੀਆਂ ਦੀ ਰਾਤ ਆਈ, ਚਾਵਾਂ ਦੀ ਬਰਾਤ ਆਈ, ਠੰਡੀ ਠੰਡੀ ਵਗਦੀ ਹਵਾ।
ਇਹ ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ। ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ। ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ।
ਜਦੋਂ ਇਹ ਆਉਂਦੀ ਏ ਲੋਹੜੀ, ਤੇ ਯਾਦਾਂ ਲਿਆਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਤੇ ਯਾਦਾਂ ਲਿਆਉਂਦੀ।
ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ, ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਯਾਦਾਂ ਲਿਆਉਂਦੀ ਏ ਲੋਹੜੀ।
ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ, ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਦੇ ਸਾਨੂੰ, ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ।
ਜਦੋਂ ਇਹ ਆਉਂਦੀ ਏ ਲੋਹੜੀ ਤੇ ਯਾਦਾਂ ਲਿਆਉਂਦੀ ਏ ਲੋਹੜੀ, ਜਦੋਂ ਇਹ ਆਉਂਦੀ ਏ ਲੋਹੜੀ ਤੇ ਯਾਦਾਂ ਲਿਆਉਂਦੀ ਏ ਲੋਹੜੀ।
ਮੂੰਹੋਂ ਮੰਗੀਆਂ ਮੁਰਾਦਾਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਨੇ।
ਛੋਲਿਆਂ ਦੇ ਸਾਗ ਨੂੰ ਬੜਾ ਰੰਗ ਲੱਗਿਆ ਬਾਬਾ ਜੀ ਦੇ ਬਾਗ ਨੂੰ।
ਵੱਟੀ ਫਿਰ ਗਈ ਛੋਲਿਆਂ ਦੇ ਸਾਗ ਨੂੰ, ਬੜਾ ਰੰਗ ਲੱਗਿਆ ਬਾਬਾ ਜੀ ਦੇ ਬਾਗ ਨੂੰ।
ਮਾਂ ਪਿਓ ਵੇ ਤੁਹਾਡੀ ਵੇਲ ਵਧੇ,
ਮੇਰਾ ਬਾਈ ਰੱਖ ਮੇਰੇ ਅੜਿਆ, ਮਾਂ ਪਿਓ ਵੇ ਤੁਹਾਡੀ ਵੇਲ ਵਧੇ।
ਬਾਬੁਲ ਦੇ ਬਾਰ ਬੂਟਾ ਲੱਗਿਆ ਹਰਾ ਕਚਾਰ, ਮੇਵੇ ਲੱਗਣਗੇ, ਮੇਵੇ ਲੱਗਣਗੇ ਦੀ ਸਤਿਗੁਰ ਲਾਉਣ ਵਾਲਾ ਕਰਤਾਰ, ਮੇਵੇ ਲੱਗਣਗੇ, ਲਾਉਣ ਵਾਲਾ ਕਰਤਾਰ, ਮੇਵੇ ਲੱਗਣਗੇ।
ਜਾ ਕੇ ਹੋ ਰੱਬ ਦਾ ਸਾਰੇ ਸ਼ੁਕਰ ਮਨਾ ਕੇ, ਲੱਡੂ ਵੰਡੀਏ ਘਰ ਘਰ ਜਾ ਕੇ, ਨਾਲ ਗੀਤ ਖੁਸ਼ੀ ਦੇ ਗਾਈਏ ਧੀਆਂ ਪੁੱਤਰਾਂ ਦੀ। ਚਾਵਾਂ ਨਾਲ ਮਨਾਈਏ ਲੋਹੜੀ, ਚਾਵਾਂ ਨਾਲ ਮਨਾਈਏ, ਚਾਵਾਂ ਨਾਲ ਮਨਾਈਏ ਲੋਹੜੀ, ਚਾਵਾਂ ਨਾਲ ਮਨਾਈਏ ਲੋਹੜੀ, ਚਾਵਾਂ ਨਾਲ ਮਨਾਈਏ ਧੀਆਂ ਪੁੱਤਰਾਂ ਦੀ, ਚਾਵਾਂ ਨਾਲ ਮਨਾਈਏ ਧੀਆਂ ਪੁੱਤਰਾਂ ਦੀ।
ਸੱਚ ਦੇ ਵਚਨ ਵਿੱਚ ਰੋੜੀ ਨੀ, ਆਜੋ ਭੈਣੋ ਤੁਰ ਚੱਲੀਏ, ਅਸੀਂ ਵੰਡਣੀ ਭਤੀਜਿਆਂ ਦੀ ਲੋਹੜੀ ਨੀ, ਆਜੋ ਭੈਣੋ ਤੁਰ ਚੱਲੀਏ, ਭੈਣੋ ਤੁਰ ਚੱਲੀਏ, ਅਸੀਂ ਵੰਡਣੀ ਭਤੀਜਿਆਂ ਦੀ ਲੋਹੜੀ ਨੀ, ਆਜੋ ਭੈਣੋ ਤੁਰ ਚੱਲੀਏ।
ਸੱਚ ਦੇ ਵਚਨ ਵਿੱਚ ਰੋੜੀ ਨੀ, ਆਜੋ ਭੈਣੋ ਤੁਰ ਚੱਲੀਏ, ਅਸੀਂ ਵੰਡਣੀ ਭਤੀਜਿਆਂ ਦੀ ਲੋਹੜੀ ਨੀ, ਆਜੋ ਭੈਣੋ ਤੁਰ ਚੱਲੀਏ।
ਦੇ ਬੂਟਾ ਲੱਗਿਆ ਹਰਾ ਕਚਾਰ, ਮੇਵੇ ਲੱਗੇ।
ਸਾਡਾ ਪਰਦੇਸੀਆਂ ਦਾ ਸਰਮਾਇਆ ਯਾਦਾਂ ਨੇ।
ਸਾਡਾ ਪਰਦੇਸੀਆਂ ਦਾ ਸਰਮਾਇਆ ਯਾਦਾਂ ਨੇ।
ਜਦੋਂ ਮਾਹੀਆ ਗਾ ਲੈਂਦੇ, ਜਦੋਂ ਮਾਹੀਆ ਗਾ ਲੈਂਦੇ, ਜਦੋਂ ਜਿੱਥੇ ਜੀ ਕਰਦਾ ਪੰਜਾਬ ਬਣਾ ਲਈਦਾ। ਹੋ ਜਦੋਂ ਜਿੱਥੇ ਜੀ ਕਰਦਾ ਪੰਜਾਬ ਬਣਾ ਲਈਦਾ।
ਸੋਡੇ ਹੱਥੋਂ ਕਟੋਰਾ, ਸੋਡੇ ਮੁਖੋਂ ਜਲੇਬੀ, ਸੋਡੇ ਸਿਰ ਪੁਰ ਕਲਗੀ ਸੱਜਦੀ ਵੇ, ਸੁਖ ਵਸਦੀ ਸੀ, ਸੁਖ ਵਸਦੀ ਵੇ ਮਾਪਿਓ ਸੋਡੀ ਨਗਰੀ ਜੀ, ਸੁਖ ਵਸਦੀ ਸੀ।
ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਸੋਹਣਿਆ ਜਹਾਨ ਵਿੱਚ ਜੋੜੀਆਂ ਨੇ ਥੋੜ੍ਹੀਆਂ, ਜੋੜੀ ਦਿੱਤੀ ਰੱਬ ਨੇ ਬਣਾ।
ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ ਤੇ ਖੁਸ਼ੀਆਂ ਲਿਆਉਂਦੀ ਏ ਲੋਹੜੀ।
ਖਾ।
ਚੱਲ ਮੈਂ ਨਾ
ਪੱਗ ਟਾਸਰੀ ਰਲ ਗਈ ਰੂਪ ਦੇ ਨਾਲੇ, ਵੀਰਾ ਵੇ ਤੇਰੀ ਪੱਗ ਟਾਸਰੀਆਂ ਕੰਧਾਂ ਵਿੱਚ ਆਲੇ, ਵੀਰਾ ਵੇ ਤੇਰੀ ਪੱਗ ਟਾਸਰੀ ਰਲ ਗਈ ਰੂਪ ਦੇ ਨਾਲੇ, ਵੀਰਾ ਵੇ ਤੇਰੀ ਪੱਗ ਟਾਸਰੀ।
ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਸਭ ਨੂੰ ਲੋਹੜੀ ਦੀ ਵਧਾਈ ਹੋਵੇ। ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਘਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਸਭ ਤੋਂ ਮਹਿੰਗੀ ਹੁੰਦੀ ਏ ਮਾਸੂਮੀਅਤ, ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ, ਜਿਨ੍ਹਾਂ ਨੂੰ ਤੱਕੀ।